ਚੱਲ ਮੰਮੀ, ਮੈਂ ਵੀ ਤੁਹਾਡੇ ਗਾੜੀ ਹੱਥ ਜੋੜਦੀ ਹਾਂ, ਤੁਹਾਡੇ ਪੈਰੀ ਪੈਣੀ ਆ। ਮੈਨੂੰ ਮਾਫ ਕਰ ਦਿਓ ਤੁਸੀਂ।
ਉਹ ਨਹੀਂ ਨਹੀਂ, ਮੇਰੇ ਪੈਰੀ ਨਾ ਪੈ। ਜਦੋਂ ਪੈਰੀ ਪੈਣ ਦਾ ਟਾਈਮ ਸੀ ਨਾ, ਉਦੋਂ ਤੇ ਪੈਰੀ ਤੂੰ ਪਈ ਨਾ, ਤਾਂ ਹੋ ਕੇ ਬਹਿ ਉੱਥੇ।
ਨਹੀਂ ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਮੁੜ ਕੇ ਇਹੋ ਜਿਹਾ ਕੋਈ ਕੰਮ ਨਹੀਂ
ਚੱਲ ਕੋਈ ਨਹੀਂ,
ਚੱਲ
ਕਰਦੀ।
ਸੋਚਦੇ ਵਿਚਾਰਦੇ ਆ, ਬਹਿ ਤਾਂ ਹੋ ਕੇ।
ਬਲਜਿੰਦਰ ਬਹਿ ਤੂੰ ਉੱਥੇ। ਰਮਨ, ਇੱਕ ਮਿੰਟ ਗੱਲ ਸੁਣ ਯਾਰ।
ਮੇਰੀ ਗੱਲ ਸੁਣ।
ਹਾਂਜੀ।
ਮਾਸੀ ਹੁਣੀ ਆਏ ਨਹੀਂ ਅਜੇ ਤੱਕ? ਤੂੰ ਫੋਨ ਤੇ ਕੀਤਾ ਸੀ ਉਹਨਾਂ ਨੂੰ?
ਮੈਂ ਤਾਂ ਫੋਨ ਸੱਚੀ ਕੱਲ ਦਾ ਕੀਤਾ ਵਾ।
ਹੂੰ।
ਤੇ ਕੱਲ ਤਾਂ ਉਹਨਾਂ ਨੂੰ ਕੰਮ ਹੀ ਥੋੜਾ ਜਿਹਾ ਤੇ ਤਾਂ ਨਹੀਂ ਆਏ, ਤੇ ਅੱਜ ਕੋਈ ਨਹੀਂ, ਫਿਰ ਵੇਖ ਲੈਨੇ ਆਉਂਦੇ ਹੋਣੇ ਆ।
ਤੇ ਇਹਨਾਂ ਰੋਟੀ ਪਾਣੀ ਪੁੱਛਿਆ ਵਾ? ਬਾਹਰ ਬੈਠੀਆਂ ਜਿਹੜੀਆਂ।
ਰੋਟੀ ਮੈਂ ਤਾਂ ਨਹੀਂ ਗੀ ਪੁੱਛੀ ਹੈਗੀ ਵੀ।
ਉਹ ਚੱਲ ਪੁੱਛ ਲੈਣੀ। ਜਿੱਦਾਂ ਦੇ ਇਹਨਾਂ ਦੇ ਹਾਲਾਤ ਲੱਗਣ ਡੇ ਆ ਨਾ ਮੈਨੂੰ, ਆ ਮਾਤਾ ਵੱਲ ਵੇਖ ਕੇ ਤੇ ਮੈਨੂੰ ਤਰਸ ਬੜਾ ਆਉਣ ਡਿਆ ਵਾ। ਤੂੰ ਪਹਿਲਾਂ ਕੀ ਕਰਦੀਆਂ ਰਹੀਆਂ ਤੇ ਹੁਣ ਵੇਖ ਲੈ ਇਹਨਾਂ ਦਾ ਹਾਲ।
ਤਰਸ ਤੇ ਆਉਂਦਿਆ ਵਾ, ਪਰ ਇਹਨਾਂ ਨੇ ਕੰਮ ਨਹੀਂ ਨਾ ਚੰਗੇ ਕੀਤੇ ਹੈਗੇ। ਉਦੋਂ ਇਹ ਕੀ ਕੁਝ ਕਰਦੀਆਂ ਹੁੰਦੀਆਂ ਸੀ ਸਾਡੇ ਨਾਲ।
ਓਏ ਉਹ ਤੇ ਰੁਪਿੰਦਰ ਤੇਰੀ ਗੱਲ ਠੀਕ ਵਾ, ਪਰ ਇਹ ਆ ਨਾ, ਜੇ ਤੇ ਪਿਛਲੀਆਂ ਗੱਲਾਂ ਪੁੱਟੀ ਜਾਈਏ ਨਾ, ਤੇ ਫੇਰ ਤੇ ਕੋਈ ਨਾ ਕੋਈ ਹੱਲ ਨਹੀਂ ਹੈਗਾ ਇਹਦਾ। ਠੀਕ ਆ ਨਾ?
ਚਲੋ ਕੋਈ ਗੱਲ ਨਹੀਂ ਆ, ਆ ਜਾਂਦੇ ਆ ਮਾਸੀ ਹੁਣੀ ਤੇ ਬਹਿ ਕੇ ਉੱਥੇ ਸਲਾਹ ਕਰ ਲੈਨੇ ਆ ਕੀ ਆਂਦੀਆਂ ਵਾ ਭਲਾ।
ਆਹੋ। ਉਹ ਤਾਂ ਖਾਧਿਆਂ ਦੇ ਖੂਹ ਖਾਲੀ ਹੋ ਜਾਂਦੇ ਆ।
ਪੁੱਛਦੇ ਤਾਂ ਸਹੀ ਆ। ਪੁੱਛਦੇ ਆ ਨਾ ਵੀ ਕਿੱਥੇ ਰਹਿੰਦੀਆਂ ਰਹੀਆਂ, ਕੀ ਕਰਦੀਆਂ ਰਹੀਆਂ ਵਾ, ਇਹ ਤਾਂ ਪਤਾ ਲੱਗੇ ਸਾਨੂੰ।
ਆਹੋ, ਦੱਸਣਗੀਆਂ ਹੀ। ਆਹੋ।
ਤੇ ਆਪੇ ਕੋਈ ਨਾ ਕੋਈ ਦੱਸਣਗੀਆਂ ਹੀ ਵੀ ਕਿੱਥੇ ਗਏ ਤੁਹਾਡੇ ਲੱਖਾਂ ਦੇ ਲੱਖ।
ਉਧਰੋਂ ਵੀ ਪੈਸੇ ਖਾ ਗਈ ਆ, ਪੈਲੀ ਦੇ ਵੀ ਖਾ ਕੇ ਤੇ ਹੁਣ ਆਉਣ ਨੂੰ ਆ ਗਈਆਂ ਵੇਖ ਲੈ।
ਪਰ ਜਦੋਂ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਵਾ ਨਾ, ਮੇਰਾ ਸੱਚੀ ਇਹਨਾਂ ਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ, ਭਾਵੇਂ ਬੈਠੀਆਂ ਵਿਹੜੇ ਵਿੱਚ ਹੀ।
ਉਹ ਚੱਲ ਕੋਈ ਗੱਲ ਨਹੀਂ, ਜਾਂ ਜੇ ਰੋਟੀ ਬਣੀ ਆ ਨਾ, ਜਾਂ ਦੋ ਦੋ ਫੜਾ ਆ, ਕੀ ਪਤਾ ਕਿਦਾਂ ਦੀ ਖਾਧੀ ਇਹਨਾਂ ਨੇ।
ਚੱਲ ਦੇ ਆਉਂਦੀ ਆ, ਨਾਲੇ ਵੇਖਾਂ ਉਹ ਵੀ ਆਉਂਦੇ ਹੀ ਹੋਣੇ ਪੰਜਾਬ ਦਾ।
ਆਹੋ, ਫੜਾ ਉਹਨਾਂ ਨੂੰ ਦੋ ਦੋ ਰੋਟੀਆਂ, ਕੁਛ ਨਹੀਂ ਹੁੰਦਾ।
ਰਮਨ, ਚਲੀਏ ਫਿਰ?
ਚਲੋ, ਮੈਂ ਤਾਂ ਤਿਆਰ ਹੋ ਕੇ ਤੁਹਾਨੂੰ ਉਡੀਕਣ ਡਈ ਹਾਂ ਵੀ ਆਉਂਦੇ ਆ ਤੇ ਚੱਲੀਏ ਫਿਰ।
ਮੇਰੀ ਇੱਕ ਗੱਲ ਸੁਣ।
ਹਾਂ।
ਉਹ ਆਈਆਂ ਹੁਣ ਭੁੱਖੀਆਂ ਮਰਦੀਆਂ, ਪੈਸੇ ਪੂਸੇ ਉਹਨਾਂ ਕੋਲ ਮੁੱਕ ਗਏ ਆ।
ਹੂੰ।
ਜੇ ਤੂੰ ਆਖੇ ਨਾ ਵੀ ਪੈਸਾ ਉਹਨਾਂ ਕੋਲ ਹੈਗਾ ਕੋਈ, ਤੂੰ ਵੇਖੇ ਹਾਲਾਤ ਉਹਨਾਂ ਦੇ।
ਆਹ ਜਿੱਦਾਂ ਰੁਪਿੰਦਰ ਦੱਸਣ ਡਈ ਆ, ਉਸ ਹਿਸਾਬ ਨਾਲ ਤਾਂ ਮਾੜੇ ਹਾਲਾਤ ਹੀ ਆ ਫਿਰ।
ਚੱਲ ਜੇ ਉਹ ਮਾਫੀ ਮੰਗੂਗੀ ਨਾ, ਤੇ ਫਿਰ ਏਦਾਂ ਕਰਾਂਗੇ, ਲੈ ਆਵਾਂਗੇ ਨਾਲ।
ਅੱਛਾ, ਮੈਂ ਨਹੀਂ ਜੇ ਉਹਨੂੰ ਘਰ ਵਾੜਨਾ। ਉਹਨੇ ਦੋ ਘਰ ਉਜਾੜੇ ਆ, ਅਜੇ ਵੀ ਤੁਸੀਂ ਆਂਦੇ ਜੇ ਘਰ ਲੈ ਆਈਏ, ਸੁੱਖ ਦੀ ਰੋਟੀ ਖਾਣ ਲੱਗੇ ਆ, ਫੇਰ ਉਹ ਟਾਈਮ ਦੇ ਵਿੱਚ ਹੀ ਪੈ ਜਗੇ। ਮੁੰਡੇ ਨੂੰ ਮਹਾਂ ਹੀ ਬਾਹਰ ਘੱਲਿਆ, ਕਿੱਦਾਂ ਸਾਰੇ ਕੰਮ ਕੀਤੇ ਆ। ਮੈਂ ਨਹੀਂ ਜੇ ਉਹਨੂੰ ਲਿਆਉਣਾ ਘਰ, ਨਾ ਉੱਥੇ ਮੈਨੂੰ ਕਿਉਂ ਹੀ ਜੇ ਰੱਖਣਾ ਤਾਂ ਉਹਦਾ ਭਰਾ ਭਰਜਾਈ ਰੱਖ ਲੈਣ ਬੇਸ਼ੱਕ।
ਉਹਨਾਂ ਕਿੱਥੇ ਰੱਖਣਾ? ਉਹਨਾਂ ਨੇ ਆਪਣੀ ਮਾਂ ਨੂੰ ਰੱਖਣਾ, ਇਹਨੂੰ ਕਿੱਥੇ ਰੱਖਣਾ ਵਾ?
ਤੇ ਮੈਂ ਹੁਣ ਲਿਆ ਕੇ ਇਹਨੂੰ ਕੀ ਕਰਨਾ ਵਾ? ਜਦੋਂ ਮੁੰਡੇ ਨੂੰ ਮਾਂ ਦੀ ਲੋੜ ਸੀ ਨਾ, ਸਾਰੇ ਚਾਰ ਹੀ ਜਾਂ ਮੁੰ- ਅਹ ਮੁੰਡੇ ਦੇ ਇਹਨੇ ਮਾਂ ਨੇ ਕਰਨੇ ਸੀ, ਉਦੋਂ ਨਾ ਇੱਥੇ ਰਹੀ। ਹੁਣ ਉਹ ਕਮਾਉਣ ਡਿਆ ਵਾ, ਹੁਣ ਮੈਨੂੰ ਕੋਈ ਲੋੜ ਨਹੀਂ ਲਿਆਉਂਦੀ। ਉਹ ਆਪਣੇ ਆਰੇ ਲੱਗਾ ਵਾ, ਢੱਠੇ ਖੂਹ 'ਚ ਪਵੇ। ਉਧਰੋਂ ਵੀ ਹਿੱਸਾ ਲੈ ਲਿਆ, ਖਾ ਡਾਲਿਆ, ਤੇ ਹੁਣ ਮੈਂ ਲੈ ਆਵਾਂ ਇਹਨੂੰ। ਇੱਥੇ ਆਣ ਕੇ ਨਾ ਸਾਡੀਆਂ ਦੋਵਾਂ ਜੀਆਂ ਦੀਆਂ ਰਗਾਂ ਘੁੱਟ ਦੇ। ਤੁਹਾਨੂੰ ਕਿੰਨੀ ਵਾਰ ਮੈਂ ਇਹ ਗੱਲ ਕਹੀ ਸੀ ਵੀ ਉਹਨਾਂ ਨਾਲ ਸਭ ਕੁਝ ਹੋਣਾ ਵਾ, ਉਹਨਾਂ ਨੇ ਮੁੜ ਕੇ ਇੱਥੇ ਹੀ ਆਉਣਾ ਵਾ। ਉਹ ਕੰਮ ਹੋਇਆ ਨਾ। ਤੁਸੀਂ ਮੈਨੂੰ ਆਂਦੇ ਸੀ ਨਾ ਮਰ ਮੁੱਕ ਗਈਆਂ ਹੋਣੀਆਂ ਵਾ, ਇਹੋ ਜਿਹੀਆਂ ਮਰਦੀਆਂ ਨਹੀਂ ਹੁੰਦੀਆਂ, ਸੌ ਜਾਣੇ ਨੂੰ ਮਾਰਦੀਆਂ ਹੁੰਦੀਆਂ।
ਉਹ ਮੈਂ ਤੇ ਇਹੋ ਸੋਚਿਆ ਸੀ ਵੀ ਮੁੜ ਕੇ ਜਿਹੜਾ ਫੋਨ ਫਾਨ ਨਹੀਂ ਆਇਆ ਤੇ ਜਦੋਂ ਪੈਸੇ ਮੁੱਕੇ ਤਾਂ ਆਪੇ ਇਹਨਾਂ ਖਾ ਖੂ ਕੇ ਮਰ ਜਾਣਾ ਕੋ।
ਤੁਸੀਂ ਰਹਿਣ ਦਿਓ, ਸਾਡੇ ਵੱਲੋਂ ਜਿੱਥੇ ਮਰਜ਼ੀ ਰਵੇ, ਮੈਂ ਇੱਥੇ ਨਹੀਂ ਜੇ ਲਿਆਉਣਾ। ਮੁੰਡਾ ਫੋਨ ਕਰਦਾ ਵਾ, ਹੱਸੀ ਦਾ ਖੇਡੀ ਦਾ ਵਾ, ਇਹ ਆ ਗਈ ਘਰ ਵਿੱਚ ਨਾ ਫੇਰ ਕਲੇਸ਼ ਪੈ ਜਾਣਾ ਜੀ। ਇਹ ਤੁਸੀਂ ਸੋਚ ਲਓ ਵੀ ਸੁੱਖ ਦੀ ਰੋਟੀ ਖਾਣੀ ਆ ਕਿ ਦੁੱਖ ਦੀ ਖਾਣੀ ਆ।
ਮੇਰੀ ਗੱਲ ਸੁਣ, ਜੇ ਲਵਲੀ ਕਹੂਗਾ ਕਿ ਲੈ ਜਾਓ ਭੈਣ ਜੀ ਨੂੰ ਤੇ ਫਿਰ ਕੀ ਕਵਾਂਗੇ?
ਨਹੀਂ, ਮੇਰੀ ਸੁਣੋ ਗੱਲ, ਲਵਲੀ ਨੂੰ ਨਹੀਂ ਪਤਾ ਵੀ ਭੈਣ ਜੀ ਨੇ ਸਾਡੇ ਨਾਲ ਨੇਕੀਆਂ ਕੀਤੀਆਂ ਵਾ। ਜਦੋਂ ਗਈ ਸੀ ਕਿਹੜੇ ਹਾਲਾਤਾਂ 'ਚ ਗਈ ਸੀ, ਉਦੋਂ ਤਾਂ ਦੋਵਾਂ ਜੀਆਂ ਨੂੰ ਸਾਨੂੰ ਪੱਲੇ ਨਹੀਂ ਬੰਨ੍ਹਦੀ ਹੁੰਦੀ। ਤੁਹਾਨੂੰ ਵੀ ਸਾਰੀ ਗੱਲ ਦਾ ਪਤਾ ਵਾ। ਨਿੱਕੇ ਜਿਹੇ ਮੁੰਡੇ ਦਾ ਤਰਸ ਨਹੀਂ ਕੀਤਾ ਵੀ ਮੇਰਾ ਮੁੰਡਾ ਪੜ੍ਹਦਾ ਵਾ, ਸਕੂਲ ਗਿਆ ਵਾ, ਮੈਂ ਉਹਨੂੰ ਹੀ ਉਡੀਕਣਾ ਹੈਂ। ਇੱਕ ਵਾਰ ਵੀ ਉਹਨੇ ਪਹੁੰਚ ਕੀਤੀ। ਚੱਲ ਮੈਂ ਮੰਨਦੀ ਮੇਰੀ ਵੀ ਗਲਤੀ ਸੀ, ਮੈਂ ਧੱਕੇ ਦੇ ਕੇ ਬਾਹਰ ਕੱਢਿਆ, ਪਰ ਇੱਕ ਵਾਰ ਮੁੰਡੇ ਤੱਕ ਪਹੁੰਚ ਤੇ ਕਰਦੀ ਨਾ। ਤੇ ਦੂਜੀ ਗੱਲ ਇਹ ਆ, ਵੇਖ ਲਓ ਸਿਆਣਿਆਂ ਸੱਚ ਹੀ ਕਿਹਾ ਵਾ, ਖਾਦਿਆਂ ਖੂਹ ਖਾਲੀ ਹੋ ਜਾਂਦੇ ਆ। ਪੈਲੀ ਵੇਚ ਕੇ ਤੇ ਕਿੰਨੇ ਪੈਸੇ ਸੀ ਇਹਨਾਂ ਦੇ ਕੋਲ। ਅਕਸਰ ਦਿਲਬਾਗ ਵੀ ਘਲਾਉਂਦਾ ਰਿਹਾ, ਉਹ ਵੀ ਇਹਦੇ ਕੋਲ ਹੀ ਨਾ, ਸਭ ਖਾ ਡਾ ਆਈਆਂ ਵਾ।
ਰਮਨ ਹਰ ਇੱਕ ਚੀਜ਼ ਤੇ ਮੁੱਲ ਦੀ ਸੀ ਤੇ ਚੰਗਾ ਪਾਉਣਾ ਤੇ ਚੰਗਾ ਹੀ ਖਾਣਾ ਤੇ ਪੈਸੇ ਮੁੱਕਣੇ ਸੀ, ਫਿਰ ਉਹ ਉੱਥੇ ਜਮ੍ਹਾਂ ਥੋੜੇ ਰਹਿਣੇ ਸੀ।
ਸਾਡੇ ਬਰਖਲਾਫ ਦਿਲਬਾਗ ਨੂੰ ਵੀ ਸਿਖਾਉਂਦੀ ਰਹਿਣਾ, ਤੇਰੀ ਮਾਂ ਏਦਾਂ ਹੀ, ਤੇਰਾ ਪਿਓ ਏਦਾਂ ਹੀ। ਉਹ ਵੀ ਸਾਨੂੰ ਫੋਨ ਕਰਨੋਂ ਹਟ ਗਿਆ, ਨਾ ਕਿਤੇ ਪਿੰਡ ਆਇਆ, ਪਤਾ ਨਹੀਂ ਕਿੱਥੇ ਰਹਿਣ ਡਿਆ ਵਾ, ਕਿਹੜੇ ਹਾਲਾਤਾਂ ਵਿੱਚ ਵਾ। ਇਹਨੂੰ ਵੀ ਫੋਨ ਕਰਦਾ ਵਾ ਕਿ ਨਹੀਂ ਕਰਦਾ।
ਉਹ ਇਹ ਗੱਲ ਦਾ ਕੀ ਪਤਾ ਕਰਦਾ ਹੋਣਾ ਵਾ, ਜਿਹੜਾ ਅਜੇ ਤੱਕ ਸਾਨੂੰ ਨਹੀਂ ਕਰਦਾ।
ਜੇ ਕਰਦਾ ਹੁੰਦਾ ਨਾ ਤੇ ਇਹਨਾਂ ਦੇ ਇਹ ਹਾਲਾਤ ਨਹੀਂ ਹੋਣੇ। ਥੋੜੇ ਬਹੁਤੇ ਪੈਸੇ ਉਹਨੇ ਪਾਈ ਜਾਣੇ ਸੀ ਤੇ ਇਹਨਾਂ ਨੇ ਮਾਵਾਂ ਧੀਆਂ ਨੇ ਬੈਠੀਆਂ ਨੇ ਖਾਈ ਜਾਣੇ ਸੀਗੇ। ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਫੋਨ ਕਰਦਾ ਇਹਨਾਂ ਨੂੰ, ਸਾਥ ਛੱਡ ਗਿਆ ਹੋਣਾ ਇਹਨਾਂ ਦਾ। ਕਰਤੂਤਾਂ ਦਾ ਅਕਸਰ ਪਤਾ ਲੱਗਣਾ ਹੀ ਨਾ ਚਿਰ ਇਹਨਾਂ ਗੱਲਾਂ ਤੇ ਪਰਦੇ ਪੈਂਦੇ ਹੁੰਦੇ ਆ। ਚੱਲ ਇਹ ਗੱਲਾਂ ਸਾਰੀਆਂ ਛੱਡੋ, ਚਲੋ ਹੋ ਕੇ ਤੇ ਆਈਏ, ਆਣ ਕੇ ਮੁੜ ਕੇ ਘਰ ਦਾ ਵੀ ਕੰਮ ਧੰਦਾ ਵੇਖਣਾ ਕਿ ਨਹੀਂ।
ਨਹੀਂ, ਮੈਂ ਤੇਰੇ ਨਾਲ ਇਹੋ ਗੱਲ ਕਰਨ ਡਿਆ ਵੀ ਜੇ ਉਹਨੇ ਮਾਫੀ ਮੂਫੀ ਮੰਗੀ ਲਿਆਉਣੀ ਆ ਕਿ ਜਾਂ ਕਿ ਨਹੀਂ ਲਿਆਉਣੀ ਤੇ ਫਿਰ ਉੱਥੇ ਨਾ ਜਾਈਏ ਜੇ ਤੂੰ ਹਾਂ ਗੱਲਾਂ ਕਰਨੀਆਂ ਤੇ।
ਮੈਂ ਨਹੀਂ ਜੇ ਲਿਆਉਣੀ। ਤੁਹਾਡਾ ਕੀ ਇਰਾਦਾ ਵਾ ਵੀ ਘਰ ਲੈ ਆਈਏ?
ਉਹ ਮੇਰਾ ਤਾਂ ਨਹੀਂ ਇਰਾਦਾ, ਜੇ ਤੇ ਹੁਣ ਮੰਨ ਲਾ ਜੇ ਮਾਫੀ ਮੰਗ ਲਈ ਉਹਨੇ ਤੇ ਸਾਰੇ ਕੰਮ ਕਰ ਲਏ ਤੇ ਫਿਰ ਕੀ ਕਵਾਂਗੇ?
ਤੇ ਕੋਈ ਗੱਲ ਨਹੀਂ, ਆਪਣੀ ਮਾਂ ਦੇ ਨਾਲ ਰਹੀ ਜਾਊਗੀ ਜਿੱਥੇ ਮਾਂ ਰਹੂਗੀ। ਇਹਨੂੰ ਮਾਂ ਦਾ ਬੜਾ ਹੇਜ ਸੀ ਨਾ, ਉਦੋਂ ਤਾਂ ਭਰਾ ਭਰਜਾਈ ਨੂੰ ਵੀ ਨਹੀਂ ਮੰਨਦੀ ਵੀ ਕੋਈ ਗੱਲ ਨਹੀਂ ਮਾਤਾ ਆ ਜਾ ਤੂੰ ਮੇਰੇ ਕੋਲ, ਆਪਣਾ ਹਿੱਸਾ ਵੇਚ ਦੇ, ਦੋਵੇਂ ਜਾਣੀਆਂ ਰਹੀ ਜਾਣਗੀਆਂ। ਹਾਂ ਗੱਲਾਂ ਨਾ ਕਰੋ, ਉੱਠੋ ਤਾਂ ਤੇ ਚੱਲੀਏ, ਟਾਈਮ ਨਾ ਆਵਾਂਗੇ। ਇੰਨੀ ਛੇਤੀ ਤੁਹਾਨੂੰ ਮੈਂ ਕੁਝ ਨਹੀਂ ਕਹਿ ਸਕਦੀ, ਉੱਥੇ ਜਾ ਕੇ ਹਾਲਾਤ ਵੇਖੀਏ, ਫਿਰ ਵੇਖ ਲਾਂਗੇ ਜਿੱਦਾਂ ਵੀ ਹੋਊਗਾ।
ਚਲੋ ਆ ਫਿਰ ਚੱਲੀਏ।
ਵੇਖਾਂ ਤਾਂ ਸਹੀ ਮਾਵਾਂ ਧੀਆਂ ਦਾ ਕਿੰਨਾ ਕੁ ਟੌਰ ਵਾ। ਇੱਥੇ ਤਾਂ ਮਾਂ ਦੀ ਵੀ ਜ਼ਬਾਨ ਬਥੇਰੀ ਚੱਲਦੀ।
ਲਵਲੀ।
ਕਿਹੜੀ ਮੰਮੀ? ਲਵਲੀ।
ਆਜੋ ਮਾਸੀ ਜੀ, ਆਜੋ ਆਜੋ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬਾਬੂ।
ਆਜੋ ਅੰਦਰ ਲੰਘ ਜਾਓ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਲਵਲੀ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਆਜੋ ਮਾਸੀ।
ਠੀਕ ਠਾਕ ਜੀ।
ਵਧੀਆ ਵਧੀਆ।
ਕਿੱਦਾਂ ਕਣਕ ਕੁਣਕ ਦਾ ਵੱਢੀ ਗਈ ਜੀ?
ਆਹ ਕਣਕ ਵੱਢੀ ਗਈ ਜੇ।
ਚਲੋ ਵਧੀਆ ਹੋ ਗਿਆ, ਵਧੀਆ ਆ ਝਾੜ ਫਿਰ।
ਠੀਕ ਆ।
ਆ ਠੀਕ ਹੀ ਯਾਰ ਕੀ ਸਮਾਂ ਕਣਕਾਂ ਦਾ ਤਾਂ।
ਆਹੋ, ਮੀਂਹ ਮਾਂਹ ਪੈਂਦੇ ਰਹੇ ਆ ਨਾ।
ਹੂੰ। ਆਹੋ, ਇਹ ਆ ਵੀ ਨੁਕਸਾਨ ਵੀ ਬੜੇ ਥਾਵਾਂ ਤੇ ਹੋਇਆ, ਅੱਗ ਉੱਗ ਬੜੀ ਲੱਗੀ।
ਓਏ ਆਹੋ, ਫਿਰ ਲੋਕੀ ਧਿਆਨ ਨਹੀਂ ਨਾ ਰੱਖਦੇ।
ਹਾਂਜੀ।
ਕਈ ਥਾਵਾਂ ਫਿਰ ਤਾਂ ਤਾਰਾਂ ਤੂਰਾਂ ਲਮਕਦੀਆਂ।
ਉਹ ਆਹੋ, ਇਹ ਤੇ ਹੈ ਹੀ।
ਰੁਪਿੰਦਰ।
ਹਾਂਜੀ।
ਤੇ ਬਾਹਰ ਮਾਵਾਂ ਧੀਆਂ ਬੈਠੀਆਂ ਵਾ, ਕੀ ਉਹਨਾਂ ਦੇ ਹਾਲਾਤ ਵਾ?
ਵੇਖ ਹੀ ਲਿਆ ਤੁਸੀਂ ਕੀ ਬਣੀਆਂ ਵਾ ਪਹਿਲਾਂ ਇਹ।
ਹਾਂ, ਵੇਖ ਲਾ, ਇੰਨੀ ਆਕੜ ਸੀ ਤੇ ਇੰਨਾ ਹੰਕਾਰ ਸੀ, ਤਾਣ ਕੇ ਡਿੱਗੀਆਂ ਨਾ ਫਿਰ ਉੱਥੇ ਹੀ।
ਇਹ ਮਾਸੀ ਜਿਹੜਾ ਮਾਣ ਕਰੀਏ ਨਾ ਕਿਸੇ ਵੀ ਚੀਜ਼ ਦਾ, ਇਹ ਟੁੱਟ ਜਾਂਦਾ ਹੁੰਦਾ, ਬਹੁਤਾ ਚਿਰ ਨਹੀਂ ਰਹਿੰਦਾ ਹੁੰਦਾ।
ਸਭ ਕੁਛ ਖਾ ਪੀ ਕੇ ਤੇ ਹੁਣ ਐਂ ਨੂੰ ਆ ਗਈਆਂ ਵਾਂ।
ਓਏ ਅੱਤ ਵੀ ਲਵਲੀ ਇਹਨਾਂ ਬੜੀ ਚੁੱਕੀ।
ਮੈਂ ਤਾਂ ਰੁਪਿੰਦਰ ਨੂੰ ਕਿਹਾ ਸੀ, ਮੈਂ ਤਾਂ ਭਜਾਉਣਾ ਸੀ ਉਦਣ ਹੀ ਇਹਨਾਂ ਨੂੰ।
ਉਹ ਭਜਾਉਣਾ ਕੀ ਸੀ ਮਾਸੀ ਜੀ, ਤਰਲੇ ਮਾਰੀ ਜਾਂਦੀਆਂ ਸੀ।
ਆ ਮਾਸੀ ਜਦੋਂ ਘਰ ਹੀ ਆ ਗਈਆਂ ਸੀ ਤੇ ਮੈਂ ਦੱਸ ਫਿਰ ਕੀ ਕਰਦੀ?
ਕਰਨਾ ਪੁੱਤ ਕੀ ਆ, ਇੱਥੋਂ ਕਿਹੜੀ ਨੇਕੀ ਕਰਕੇ ਗਈਆਂ ਵਾ?
ਨਾ।
ਆਂਢ ਗੁਆਂਢ ਤੁਹਾਨੂੰ ਨਾ ਮਿਹਣਿਆਂ ਜੋਗਿਆਂ ਕਰਕੇ ਛੱਡ ਗਈਆਂ।
ਹੋਰ ਮਾਸੀ, ਜਿਨ੍ਹਾਂ ਨੂੰ ਪੈਲੀ ਦੇ ਕੇ ਗਈਆਂ ਵਾ, ਉਹ ਸਾਨੂੰ ਜੀਣ ਦਿੰਦੇ ਆ? ਆ ਹੁਣ ਕਣਕ ਵੱਢੀ ਸੀ ਨਾ ਤੇ ਕਿਤੇ ਛੱਤੀ ਛੱਤੀ ਉਹ ਗੱਲਾਂ ਕਰਦੇ ਸੀ।
ਤੇ ਇਹਨਾਂ ਨੂੰ ਘਲਾਉਣਾ ਸੀ ਉਧਰ ਹੀ ਵੀ ਜਾਓ ਜਿਨ੍ਹਾਂ ਨੂੰ ਪੈਲੀ ਦੇ ਕੇ ਗਈਆਂ ਜੇ।
ਨਾ। ਨਹੀਂ, ਹੁਣ ਕਰਨੀ ਹੈ ਗੱਲ ਇਹਨਾਂ ਨੂੰ, ਉਹਨਾਂ ਨਾਲ ਤਾਂ ਮੈਂ ਕੱਲ ਦਾ ਕਵਾਇਆ ਹੀ ਨਹੀਂ ਚੱਜ ਨਾਲ, ਮੈਂ ਤਾਂ ਕਵਾਉਣ ਨੂੰ ਜੀ ਨਹੀਂ ਕਰਨ ਦਿਆ, ਮੱਥੇ ਲੱਗਣ ਨੂੰ ਜੀ ਨਹੀਂ ਕਰਨ ਦਿਆ ਇਹਨਾਂ ਦੇ।
ਉਹ ਇਹਨੇ ਤੇ ਰੋਟੀ ਵੀ ਨਹੀਂ ਫੜਾਈ ਤੇ ਮੈਂ ਚੱਲ ਦੋ ਦੋ ਰੋਟੀਆਂ ਤੇ ਦੇ ਇਹਨਾਂ ਨੂੰ, ਕੀ ਪਤਾ ਕਿੱਦਣ ਦੀ ਖਾਧੀ ਹੈ ਕਿੱਦਣ ਦੀ ਨਹੀਂ।
ਅੱਛਾ,
ਅਸੀਂ ਤਾਂ ਹੀ ਤੁਹਾਨੂੰ ਸੱਦਿਆ ਵਾ ਵੀ ਚੱਲ ਤੁਸੀਂ ਆਪੇ ਗੱਲਬਾਤ ਕਰ ਲਓ ਵੀ ਕੀ ਕਰਨਾ ਹੁਣ ਇਹਨਾਂ ਦਾ ਕੀ।
ਗੱਲ ਤਾਂ ਤੇਰੀ ਠੀਕ ਆ ਯਾਰ। ਲਵਲੀ ਯਾਰ, ਲੱਖਾਂ ਰੁਪਈਏ ਖਾ ਗਈਆਂ ਦੋਵੇਂ ਮਾਵਾਂ ਧੀਆਂ ਹੀ।
ਉਹ ਮਾਸੜ ਜੀ ਖਾਂਦੇ ਆ ਤੇ ਖੂਹ ਖਾਲੀ ਹੋ ਜਾਂਦੇ ਆ, ਤੁਹਾਨੂੰ ਵੀ ਪਤਾ ਵਾ।
ਓਏ ਹੋਏ ਤੇ ਹੈ ਹੀ ਆ।
ਆਹੋ, ਤੇ ਜਿੰਨਾ ਰਹਿਣਾ ਹੀ ਉਹ ਪੈਸੇ ਤੇ ਆ।
ਕਰਨਾ ਪੁੱਤ ਇਹਨਾਂ ਦਾ ਕੀ ਓ?
ਸ਼ਹਿਨਸ਼ਾਹੀਆਂ ਕੀਤੀਆਂ ਹੋਣਗੀਆਂ ਪਹਿਲਾਂ।
ਮੈਂ ਤਾਂ ਨਹੀਂ ਉਹ ਖੜਨਾ। ਸੁੱਖ ਦੀ ਮਹਾਂ ਤੇ ਰੋਟੀ ਖਾਣ ਲੱਗੇ ਆ। ਜਿਉਂ ਵਿਆਹੀ ਗਈ ਆ ਤੇ ਉਦੋਂ ਦਾ ਇਹਨੇ ਸਾਡੇ ਘਰ 'ਚ ਕਲੇਸ਼ ਪਾਇਆ, ਮੁੰਡੇ ਨੂੰ ਆਪਣੇ ਵੱਲ ਕਰ ਲਿਆ, ਕਿਤੇ ਉਹਨੂੰ ਫੋਨ ਕਰਨੋਂ ਵੀ ਹਟਾਤਾ।
ਆਓ ਵੇਖ ਲਓ ਸਲਾਹ ਕਰਕੇ।
ਉਹਦਾ ਨਹੀਂ ਸਾਨੂੰ ਥੋ ਪਤਾ ਵੀ ਕਿੱਥੇ ਆ ਤੇ ਕਿੱਥੇ ਨਹੀਂ। ਇਹ ਤੋਂ ਵੱਡਾ ਦੁੱਖ ਸਾਨੂੰ ਹੋਰ ਕੀ ਹੋਣਾ ਵਾ?
ਉਹੀ ਹੁਣ ਪਤਾ ਨਹੀਂ, ਹੁਣ ਇਹਨਾਂ ਨੂੰ ਪੁੱਛਦੇ ਆ ਭਲਾ ਵੀ ਤੁਹਾਨੂੰ ਫੋਨ ਫਾਨ ਆਉਂਦਾ ਵਾ ਚਾਹੇ ਕਿੱਦਾਂ ਵਾ ਨਾ, ਤੇ ਉਹ ਇੱਥੇ ਹੀ ਕਰਦਾ ਵਾ ਫੋਨ।
ਉਹ ਚੱਲ ਰੁਪਿੰਦਰ, ਆਵਾਜ਼ ਤੇ ਮਾਰ ਉਹਨਾਂ ਨੂੰ ਤੇ ਗੱਲਬਾਤ ਕਰੀਏ ਉਹਨਾਂ ਨੂੰ, ਕੱਲ੍ਹ ਦੀਆਂ ਬੈਠੀਆਂ ਵਾ ਉੱਥੇ।
ਆਹ ਚੱਲ ਪੁੱਛਦੇ ਆ ਭਲਾ ਕੀ ਕਹਿੰਦੀਆਂ ਵਾ। ਉਹ ਤੇ ਮੈਨੂੰ ਜ਼ਿਆਦਾ ਮੰਮੀ ਜਿਹੜੀ ਉਹ ਤਾਂ ਉਦਾਂ ਹੀ ਬਿਮਾਰ ਵਾ।
ਆਹੋ।
ਤੇ ਬਿਮਾਰ ਹੋਣਾ ਹੀ ਆ ਹੁਣ, ਜਦੋਂ ਸਭ ਕੁਝ ਕੋਲੋਂ ਮੁੱਕ ਗਿਆ ਤੇ ਬਿਮਾਰ ਹੀ ਹੋਣਾ।
ਨਾ।
ਉਹਨਾਂ ਦਵਾਈ ਜੋਗੇ ਪੈਸੇ ਵੀ ਨਹੀਂ ਹੋਣੇ।
ਕੱਖ ਵੀ ਨਹੀਂ ਆ ਕੋਲ।
ਚਲੋ ਕੋਈ ਨਹੀਂ, ਪੁੱਛਦੇ ਆ ਭਲਾ ਕੀ ਹਿਸਾਬ ਕਿਤਾਬ ਵਾ ਇਹਨਾਂ ਦਾ।
ਆਹੋ, ਮਾਰ ਇਹਨਾਂ ਨੂੰ ਆਵਾਜ਼।
ਆਓ ਅੰਦਰ ਮਾੜਾ ਜਿਹਾ ਗੱਲ ਕਰਨੀ ਹੈ।
ਉੱਠ ਮੰਮੀ।
ਆਜੋ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਡੈਡੀ।
ਕਾਹਦੀ ਸਤਿ ਸ੍ਰੀ ਅਕਾਲ ਆ? ਆ ਗਿਆ ਮੰਮੀ ਡੈਡੀ ਦਾ ਚੇਤਾ ਵੀ ਇਹ ਵੀ ਜਿੰਦੇ ਜਾਗਦੇ ਬੈਠੇ ਆ। ਆ ਹਾਲਾਤ ਵੇਖੋ ਆਪਣੇ, ਕੀ ਬਣਾਏ ਤੁਸੀਂ।
ਮੰਮੀ, ਏਦਾਂ ਨਾ ਕਰੋ ਹੁਣ ਸਾਡੇ ਨਾਲ, ਸਾਡੇ ਬਹੁਤ ਮਾੜੇ ਹਾਲਾਤ ਵਾ।
ਤੇ ਕਿੱਦਾਂ ਕਰੀਏ ਤੁਸੀਂ ਦੱਸੋ ਨਾ।
ਮੰਮੀ, ਸਾਨੂੰ ਘਰ ਲੈ ਜਾਓ। ਮੰਮੀ ਵੀ ਚੱਲ ਇੱਥੇ।
ਮੈਂ ਨਹੀਂ ਘਰ ਖੜਨਾ ਤੈਨੂੰ।
ਮੰਮੀ, ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਦੀ ਹਾਂ, ਏਦਾਂ ਨਾ ਕਰੋ। ਮੈਨੂੰ ਇੱਕ ਵਾਰੀ ਗੁਰਪ੍ਰੀਤ ਨਾਲ ਮਿਲਾ ਦਿਓ, ਬਸ ਇੱਕੋ ਵਾਰੀ ਮੰਮੀ। ਮੁੜ ਕੇ ਤੁਸੀਂ ਜਿੱਦਾਂ ਕਹੋਗੇ ਮੈਂ ਉਦਾਂ ਹੀ ਕਰ ਲੂੰ। ਜੇ ਰੱਖਣਾ ਹੋਊ ਰੱਖ ਲਿਓ, ਜੇ ਕੱਢਣਾ ਹੋਊਗਾ ਕੱਢ ਦਿਓ। ਇੱਕ ਵਾਰੀ ਮੈਨੂੰ ਗੁਰਪ੍ਰੀਤ ਨਾਲ ਮਿਲਾ ਦਿਓ।
ਮੈਂ ਤੈਨੂੰ ਗੁਰਪ੍ਰੀਤ ਨਾਲ ਨਹੀਂ ਮਿਲਾਉਣਾ। ਤੂੰ ਮਾਵਾਂ ਵਾਲਾ ਕੋਈ ਵੀ ਫਰਜ਼ ਨਿਭਾਇਆ ਮੈਨੂੰ ਦੱਸ ਪਹਿਲਾਂ।
ਹਮ। ਮੰਮੀ, ਮੈਂ ਆਪਣੀ ਗਲਤੀ ਮੰਨਦੀ ਹਾਂ ਕਿ ਮੈਂ ਮਾਵਾਂ ਵਾਲਾ ਕੋਈ ਫਰਜ਼ ਨਹੀਂ ਨਿਭਾਇਆ। ਮੈਂ ਤੁਹਾਡੇ ਨਾਲ ਵੀ ਬਹੁਤ ਮਾੜਾ ਕਰਦੀ ਰਹੀ, ਇਹਨਾਂ ਨਾਲ ਵੀ ਬੜਾ ਮਾੜਾ ਕੀਤਾ ਵਾ।
ਦਲਜਿੰਦਰ, ਮੈਨੂੰ ਇਹ ਗੱਲ ਦੱਸ ਵੀ ਜਿਹੜੇ ਪੈਸੇ ਹੈਗੇ ਸਾਰੇ ਮੁੱਕ ਗਏ ਆ, ਖਾ ਗਈਆਂ ਜੀ?
ਡੈਡੀ ਜੀ, ਉਹ ਤੁਸੀਂ ਕੁਛ ਨਾ ਪੁੱਛੋ, ਉਹ ਪੈਸੇ ਸਮਝ ਲਓ ਜਿੱਦਾਂ ਆਏ ਸੀ ਨਾ ਉਦਾਂ ਹੀ ਚਲ ਗਏ ਆ।
ਉਹ ਪਰ ਫਿਰ ਵੀ ਪਤਾ ਤਾਂ ਲੱਗੇ ਪੈਸੇ ਗਏ ਕਿੱਥੇ ਆ, ਕਿਹੜੇ ਥੋੜੇ ਸੀ ਉਹ ਪੰਡਾਂ ਦੀਆਂ ਪੰਡ ਦੇ ਪੈਸੇ ਸੀ ਤੁਹਾਡੇ ਕੋਲ।
ਰੁਪਿੰਦਰ, ਜਿੱਦਾਂ ਅਸੀਂ ਹੇਰਾ ਫੇਰੀਆਂ ਨਾਲ ਤੁਹਾਡੇ ਕੋਲ ਪੈਸੇ ਲਏ ਸੀ ਨਾ, ਉਹ ਪੈਸੇ ਉਦਾਂ ਹੀ ਚਲ ਗਏ ਆ। ਸਾਡੇ ਨਾਲ ਵੀ ਨਾ ਧੋਖਾ ਹੋ ਗਿਆ ਵਾ ਤੇ ਅਕਾਊਂਟ 'ਚੋਂ ਨਾ ਸਾਰੇ ਪੈਸੇ ਨਿਕਲ ਗਏ ਆ ਤੇ ਅੱਜ ਸਾਡੇ ਆਹ ਹਾਲਾਤ ਵਾ।
ਅਕਾਊਂਟ ਚੋਂ ਕਿੱਦਾਂ ਪੈਸੇ ਨਿਕਲ ਗਏ ਸਾਰੇ? ਕੋਈ ਨਾ ਕੋਈ ਤਾਂ ਕਾਰਨ ਹੋਊਗਾ ਹੀ।
ਲਵਲੀ, ਉਹ ਕਿਸੇ ਦਾ ਨਾ ਫੋਨ ਆਇਆ ਸੀ ਫਰੋਡ ਕਿਸੇ ਦਾ, ਤੇ ਮੈਨੂੰ ਨਹੀਂ ਪਤਾ। ਮੈਂ ਵੀ ਇਦਾਂ ਹੀ ਬਸ ਉਹਨੂੰ ਨੰਬਰ ਨੰਬਰ ਦੇ ਤਾ ਤੇ ਉਹ ਪੈਸੇ ਸਾਰੇ ਨਿਕਲ ਗਏ।
ਲਵਲੀ, ਇਹ ਆਈਆਂ ਹੀ ਤਾਂ ਵਾ, ਪੈਸੇ ਮੁੱਕ ਗਏ ਆ, ਉਦਾਂ ਨਹੀਂ ਇਹਨਾਂ ਨੇ ਵਾਪਸ ਆਉਣਾ।
ਨਾ।
ਜੇ ਹੁਣ ਭੁੱਖੀਆਂ ਮਰਦੀਆਂ ਆਈਆਂ ਵਾਂ ਯਾਰ।
ਨਹੀਂ ਮੰਮੀ, ਉਹ ਜਿਹੜੇ ਪੈਸੇ ਸੀ ਨਾ, ਉਹ ਤੇ ਬਸ ਨਾ ਪੰਜ ਛੇ ਮਹੀਨੇ ਹੀ ਹੋਏ ਸੀ ਅਜੇ ਤੇ ਉਦੋਂ ਹੀ ਮਤਲਬ ਚਲ ਗਏ ਸੀ। ਤੇ ਹੁਣ ਤੇ ਅਸੀਂ ਨਾ ਐਵੇਂ ਦਰ ਦਰ ਕਦੀ ਕਿਤੇ ਕਦੀ ਕਿਤੇ ਰਹਿ ਰਹਿ ਕੇ, ਤੇ ਹੁਣ ਮੰਮੀ ਕਹੀ ਜਾਂਦੀ ਸੀਗੀ ਵੀ ਮੈਨੂੰ ਉਹਨਾਂ ਨਾਲ ਮਿਲਾ ਦੇ। ਆਉਣ ਦੀ ਹਿੰਮਤ ਤੇ ਸਾਡੇ 'ਚ ਹੈ ਨਹੀਂ ਸੀ ਇੱਥੇ ਤੱਕ, ਪਰ ਇਹ ਆ ਵੀ ਮੈਂ ਸਿਰਫ ਮੰਮੀ ਨੂੰ ਇੱਕ ਵਾਰੀ ਵਿਖਾਲਣ ਦਾ ਕਰਕੇ ਨਾ ਮੈਂ ਲੈ ਕੇ ਆਈ ਆ। ਪਰ ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ ਵੀ ਮੈਨੂੰ ਤੁਸੀਂ ਘਰ ਲੈ ਜਾਓ।
ਉਦੋਂ ਵੀ ਅਸੀਂ ਇਹੋ ਸੀ, ਉਦੋਂ ਕਿਹੜੇ ਹੋਰ ਸੀ? ਉਦੋਂ ਤੇ ਅੱਖੀ ਵੇਖ ਕੇ ਰਾਜੀ ਨਹੀਂ ਸੀ ਹੁੰਦੀਆਂ ਤੁਸੀਂ ਦੋਵੇਂ ਜਾਣੀਆਂ।
ਕਦੀ ਆਨੀ ਹਾਂ ਮੈਨੂੰ ਵੱਖ ਕਰ ਦੋ। ਜੇ ਮੈਨੂੰ ਮੇਰੇ ਪੁੱਤ ਦਾ ਫੋਨ ਆਉਂਦਾ ਸੀ, ਪਤਾ ਨਹੀਂ ਤੂੰ ਕਿਹੜੀ ਚੁੱਕਣਾ ਦਿੱਤੀ, ਉਹ ਫੋਨ ਕਰਨੋਂ ਵੀ ਹਟ ਗਿਆ।
ਮੰਮੀ, ਤੁਹਾਨੂੰ ਦਿਲਬਾਗ ਦਾ ਫੋਨ ਨਹੀਂ ਆਉਂਦਾ?
ਨਹੀਂ, ਮੈਨੂੰ ਤਾਂ ਉਦੋਂ ਹੀ ਹਟ ਗਿਆ ਸੀ ਜਦੋਂ ਤੂੰ ਘਰ ਹਾਂ। ਪਤਾ ਨਹੀਂ ਕਿਹੜੀ ਪੱਟੀ ਪੜਾਈ ਸੀ ਤੂੰ, ਤੈਨੂੰ ਫੋਨ ਕਰਦਾ ਹੁੰਦਾ ਸੀ। ਤੈਨੂੰ ਪਤਾ ਹੋਊ ਵੀ ਫੋਨ ਆਉਂਦਾ ਤੈਨੂੰ ਕਿ ਨਹੀਂ ਆਉਂਦਾ।
ਉਹ ਉਦੋਂ ਦੇ ਘਰ ਵੀ ਨਹੀਂ ਆਏ?
ਉਹਨੇ ਘਰ ਕੀ ਕਰਨ ਆਉਣਾ ਸੀ ਜਦੋਂ ਘਰ ਹੀ ਉਹਦਾ ਉੱਜੜ ਗਿਆ।
ਮੰਮੀ, ਉਹ ਤੇ ਮੈਨੂੰ ਵੀ ਫੋਨ ਨਹੀਂ ਕਰਦੇ, ਤੇ ਫਿਰ ਉਹ ਹੈ ਕਿੱਥੇ ਆ?
ਤੈਨੂੰ ਪਤਾ ਹੋਊਗਾ, ਤੇਰੇ ਨਾਲ ਤਾਂ ਗੱਲਬਾਤ ਉਹਦੀ ਹੁੰਦੀ ਸੀ ਨਾ ਪਹਿਲਾਂ।
ਨਹੀਂ ਮੰਮੀ, ਮੈਨੂੰ ਤੇ ਫੋਨ ਆਏ ਨੂੰ ਬੜਾ ਚਿਰ ਹੋ ਗਿਆ ਵਾ।
ਉਹ ਰਮਨ, ਜਦੋਂ ਇਹਨਾਂ ਦੀਆਂ ਕਰਤੂਤਾਂ ਦਾ ਲੱਗਾ ਨਾ ਉਹਨੂੰ ਪਤਾ, ਉਹ ਫਿਰ ਫੋਨ ਕਰ ਉਹ ਹਟ ਗਿਆ ਹੋਊਗਾ।
ਆ ਤੇ ਹਟ ਗਿਆ ਉਹ ਫੋਨ ਕਰਨਾ ਉਹਨੂੰ।
ਪਰ ਮੰਮੀ ਗੱਲ ਇਹ ਆ ਵੀ ਜੇ ਤੁਹਾਨੂੰ ਫੋਨ ਨਹੀਂ ਕਰਦੇ, ਮੈਨੂੰ ਨਹੀਂ ਕਰਦੇ, ਉਹ ਹੈ ਕਿੱਥੇ ਆ?
ਸਾਨੂੰ ਹੁਣ ਕੀ ਪਤਾ ਵਾ, ਤੈਨੂੰ ਪਤਾ ਹੋਊ। ਮੁੰਡੇ ਨੂੰ ਤਾਂ ਪੜ੍ਹਾ ਲਿਖਾ ਕੇ ਹੀ ਬਾਹਰ ਘੱਲਤਾ।
ਗੁਰਪ੍ਰੀਤ ਬਾਹਰ ਚਲ ਗਿਆ ਵਾ?
ਤੇ ਘੱਲਣਾ ਹੀ, ਜੇ ਮਾਂ ਨਹੀਂ ਬਣੀ ਅਸੀਂ ਦਾਦੀ ਦਾਦਾ ਹਾਂ, ਫਿਰ ਵੀ ਸਾਡਾ ਖੂਨ ਹੀ, ਸਾਨੂੰ ਤਾਂ ਦੁੱਖ ਹੁੰਦਾ ਹੀ ਉਹਦਾ। ਚਾਰ ਚਾਰ ਵਾਰਾਂ ਦਿਨ ਚ ਫੋਨ ਕਰਦਾ ਵਾ।
ਮਾਸੀ ਜੀ ਮੇਰੀ ਸੁਣੋ ਗੱਲ, ਇਹ ਮੇਰੀ ਧੀ ਨਾਲ ਕੀ ਕੁਛ ਕਰਦੀਆਂ ਰਹੀਆਂ। ਜਦੋਂ ਉਹ ਹੋ ਗਈ ਸੀ ਨਾ, ਇਹਨਾਂ ਨੇ ਤੇ ਉਹ ਘਰ ਦੇ ਵਿੱਚ ਕਪੱਤ ਪਾਇਆ ਜਿਹੜਾ ਕੋਈ ਪਾਉਣ ਵਾਲਾ ਨਹੀਂ ਹੁੰਦਾ। ਤੁਸੀਂ ਹੁਣ ਮੈਨੂੰ ਇੱਕ ਗੱਲ ਦੱਸੋ ਪਹਿਲਾਂ, ਜਾਂ ਕੱਢੀਏ ਇੱਥੋਂ ਜਾਂ ਕੀ ਕਰੀਏ?
ਨਹੀਂ ਰੁਪਿੰਦਰ, ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਦੀ ਹਾਂ।
ਨਹੀਂ ਨਹੀਂ, ਪਤਾ ਨਾ ਕੀ ਆ, ਏਦਾਂ ਹੈ ਨਹੀਂ ਆ।
ਲਵਲੀ ਤੂੰ ਹੀ ਵੇਖ ਮੰਮੀ ਵੱਲ, ਮੰਮੀ ਦੇ ਕੀ ਹਾਲਾਤ ਵਾ।
ਜੇ ਤੁਸੀਂ ਹੁਣ ਪੈਸਿਆਂ ਦੇ ਬਦਲੇ ਆਈਆਂ ਵਾ, ਫੇਰ ਤੁਸੀਂ ਸਾਨੂੰ ਲੁੱਟ ਪੁੱਟ ਕੇ ਗਾਂਹ ਜਾਓਗੀਆਂ ਤਾਂ ਸਾਡੀ ਤੇ ਏਦਾਂ ਜ਼ਿੰਦਗੀ ਖਰਾਬ ਹੋ ਜਾਣੀ ਆ।
ਰੁਪਿੰਦਰ, ਮੈਂ ਤੇਰੇ ਗਾੜੀ ਹੱਥ ਜੋੜ ਦਿੰਨੀ ਆ, ਮੈਂ ਪਹਿਲਾਂ ਵੀ ਤੇਰੇ ਕੋਲ ਬੜੀਆਂ ਮਾਫੀਆਂ ਮੰਗੀਆਂ ਵਾ। ਹੁਣ ਅਸੀਂ ਇਹੋ ਜਿਹਾ ਕੁਛ ਨਹੀਂ ਕਰਨਾ ਹੈਗਾ, ਸਾਨੂੰ ਵੀ ਅਕਲ ਆ ਗਈ ਏ, ਪਤਾ ਲੱਗ ਗਿਆ ਵਾ ਸਾਨੂੰ ਵੀ ਆਪਣਿਆਂ ਤੋਂ ਬਗੈਰ ਕੋਈ ਨਹੀਂ ਹੁੰਦਾ ਤੇ ਨਾ ਪੈਸਾ ਹੀ ਹੁੰਦਾ ਵਾ।
ਮੇਰੀ ਸੁਣ ਗੱਲ, ਅਕਲ ਤੇ ਤੈਨੂੰ ਆ ਗਈ ਆ, ਹਿੱਸਾ ਤੂੰ ਵੀ ਲੈ ਲਿਆ ਤੇ ਹਿੱਸਾ ਤੇਰੀ ਮਾਂ ਨੇ ਵੀ ਲੈ ਲਿਆ। ਹੁਣ ਆਪਣੇ ਹਿੱਸੇ ਵਿੱਚ ਤੁਹਾਨੂੰ ਦੋਵਾਂ ਜਾਣੀਆਂ ਨੂੰ ਕਿੱਦਾਂ ਖਵਾਲਣਾ? ਤੁਸੀਂ ਵੀ ਸਿਆਣੀਆਂ ਜੇ।
ਆਪਣਾ ਹਿੱਸਾ ਤਾਂ ਤੁਸੀਂ ਵੇਚਤਾ ਤੇ ਖਾ ਲਿਆ।
ਨਾਲੇ ਜਿਨ੍ਹਾਂ ਨੂੰ ਦੇ ਕੇ ਗਈਆਂ ਚੱਲ ਜਾਣ ਉਹਨਾਂ ਵੱਲ, ਜਿਹੜੇ ਸਗੇ ਬਣਾਏ ਸੀ।
ਆਹੋ, ਦੱਸ ਦੇ ਆਪਣਾ।
ਸ਼ਰੀਕਾਂ ਨੂੰ ਤੁਸੀਂ ਪੈਲੀ ਦੇ ਕੇ ਗਈਆਂ, ਉਹ ਮਿਹਣੇ ਮਾਰਦੇ ਇਹਨਾਂ ਨੂੰ।
ਲਵਲੀ, ਤੁਸੀਂ ਪਹਿਲੇ ਦਿਨ ਤੋਂ ਨਹੀਂ ਬਣ ਦੇਣਾ ਉਹਨੂੰ ਘਰ।
ਉਹ ਮੈਂ ਤੇ ਮਾਸੜ ਜੀ ਘਰ ਹੈ ਨਹੀਂ, ਰੁਪਿੰਦਰ ਹੀ ਇਕੱਲੀ ਘਰ।
ਭੈਣ ਜੀ, ਚੱਲ ਜੇ ਗਲਤੀ ਹੋ ਹੀ ਗਈ ਆ ਤੇ ਚਲੋ ਇਹਨਾਂ ਨੂੰ ਮਾਫ ਕਰ ਦਿਓ। ਇਹਨੂੰ ਲੈ ਜਾਓ ਧੀ ਨੂੰ ਆਪਣੇ ਘਰ, ਬਣਾ ਲਓ ਆਪਣੀ ਧੀ ਇਹਨੂੰ। ਤੇ ਮੈਨੂੰ ਚਲੋ ਜੇ ਤੇ ਬਾਹਰ ਰੱਖਣਾ ਇਹਨਾਂ ਰੱਖ ਲੈਣ, ਨਹੀਂ ਰੱਖਣਾ ਤੇ ਕੋਈ ਗੱਲ ਨਹੀਂ। ਮੈਂ ਤੇ ਚਲੋ ਜਦੋਂ ਮਰਦੀ ਜਿੰਦੀ ਨੇ ਕਿਤੇ ਟਿੱਕੀ ਖਾ ਹੀ ਲੈਣੀ ਹੈ ਕਿਤੇ ਜਾ ਕੇ। ਇਹੋ ਹੀ ਆ, ਜਦੋਂ ਮੈਂ ਹੱਥ ਵੱਢ ਲਏ ਨੇ ਆਪਣੇ ਤੇ ਮੈਂ ਕੋਈ ਗੱਲ ਵੀ ਨਹੀਂ ਕਰ ਸਕਦੀ ਇਹਨਾਂ ਦੇ ਨਾਲ।
ਭੈਣ ਜੀ
ਤੇ ਮੈਂ ਚੱਲ ਇਹ ਆ ਵੀ ਜਿੱਥੇ ਕਿਤੇ ਬਵਾਂਗੀ ਕਿਤੇ ਟਿੱਕੀ ਖਾ ਲੂੰਗੀ ਜਾ ਕੇ, ਕਿਤੇ ਭਾਂਡੇ ਭੁੰਡੇ ਮਾਂਜ ਲੂੰਗੀ, ਹੋਰ ਕੀ ਕਰਨਾ, ਇਹੋ ਹੀ ਕੋਈ ਆ।
ਭੈਣ ਜੀ, ਏਦਾਂ ਟਿੱਕੀਆਂ ਕੋਈ ਨਹੀਂ ਦਿੰਦਾ ਹੁੰਦਾ ਆਪਣੇ ਧੀਆਂ ਪੁੱਤਾਂ ਤੋਂ ਬਿਨਾਂ।
ਹਾਂ, ਤੇ ਜੇ ਮੈਂ ਜੇ ਧੀਆਂ ਪੁੱਤਾਂ ਨਾਲ ਮੈਂ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਤੇ ਮੈਂ ਧੀਆਂ ਪੁੱਤਾਂ ਕੋਲ ਰੋਟੀ ਮੰਗਦੀ ਨਾ ਆਣ ਕੇ।
ਉਦੋਂ ਤਾਂ ਤੁਸੀਂ ਵੀ ਬੜਾ ਹੰਕਾਰ ਚੁੱਕਿਆ ਸੀ। ਹੁਣ ਅਕਸਰ ਲੋੜ ਇਹਨਾਂ ਦੀ ਪਈ ਆ ਨਾ, ਤੇ ਜੇ ਪਹਿਲਾਂ ਹੀ ਇਹ ਗੱਲ ਸਮਝ ਲੈਂਦੇ।
ਮੈਨੂੰ ਮੇਰਾ ਨਾ ਵੇਖਣ ਨੂੰ ਜੀ ਕਰਨ ਡਿਆ ਸੀ, ਮੈਂ ਆਪਣੀ ਨੂੰਹ ਪੁੱਤ ਆਪਣਾ ਵੇਖ ਆਵਾਂ। ਰੁਪਿੰਦਰ, ਚੱਲ ਜੋ ਮੇਰੇ ਕੋਲ ਹੋ ਗਿਆ ਨਾ, ਮੈਂ ਹੱਥ ਜੋੜ ਦਿੰਦੀ ਹਾਂ ਤੇਰੇ ਗਾੜੀ, ਤੇ ਚਲੋ ਮੈਨੂੰ ਮਾਫ ਕਰ ਦੇ।
ਮੰਮੀ ਮੇਰੇ ਗਾੜੀ ਹੱਥ ਨਾ ਜੋੜੋ, ਮੈਂ ਤੁਹਾਡੇ ਤੋਂ ਛੋਟੀ ਆ, ਮੈਨੂੰ ਏਦਾਂ ਮੇਰੇ ਸਿਰ ਤੇ ਪਾਪ ਨਾ ਚੜਾਓ, ਤੁਸੀਂ ਆਹ ਕੰਮ ਨਾ ਕਰੋ ਮੇਰੇ ਨਾਲ।
ਮੈਨੂੰ ਜੇ ਹੁਣ ਮੈਨੂੰ ਕਹੋ ਨਾ ਵੀ ਤੁਸੀਂ ਮੈਨੂੰ ਮੇਰੇ ਪੈਰੀਂ ਪੈ ਜਾ, ਮੈਂ ਪੈਰੀਂ ਪੈਣ ਨੂੰ ਵੀ ਤੇ- ਤੇ- ਤਿਆਰ ਵਾਂ।
ਉਹ ਨਹੀਂ ਨਹੀਂ ਮੰਮੀ, ਅਸੀਂ ਆਹ ਕੰਮ ਨਹੀਂ ਚਾਹੁੰਦੇ ਤੁਹਾਡੇ ਕੋਲੋਂ, ਤੁਸੀਂ ਆਹ ਕੁਛ ਸਾਡੇ ਨਾਲ ਕਰੋ।
ਹਮ। ਲਵਲੀ, ਤੂੰ ਵੀ, ਮੈਂ ਤੇਰੇ ਗਾੜੀ ਹੱਥ ਜੋੜ ਦਿੰਦੀ ਹਾਂ, ਤੈਨੂੰ ਮੈਂ ਜੰਮਿਆ ਪਾਲਿਆ, ਪੁੱਤ ਵਾਂ ਤੂੰ ਮੇਰਾ, ਤੂੰ ਕੁਛ ਸੋਚ ਲਾ।
ਚੱਲ ਮੰਮੀ, ਮੈਂ ਵੀ ਤੁਹਾਡੇ ਗਾੜੀ ਹੱਥ ਜੋੜਦੀ ਹਾਂ, ਤੁਹਾਡੇ ਪੈਰੀ ਪੈਣੀ ਆ, ਮੈਨੂੰ ਮਾਫ ਕਰ ਦਿਓ ਤੁਸੀਂ।
ਉਹ ਨਹੀਂ ਨਹੀਂ, ਮੇਰੇ ਪੈਰੀ ਨਾ ਪੈ, ਜਦੋਂ ਪੈਰੀ ਪੈਣ ਦਾ ਟਾਈਮ ਸੀ ਨਾ, ਉਦੋਂ ਤੇ ਪੈਰੀ ਤੂੰ ਪਈ ਨਾ, ਤਾਂ ਹੋ ਕੇ ਬਹਿ ਉੱਥੇ।
ਨਹੀਂ ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਮੁੜ ਕੇ ਇਹੋ ਜਿਹਾ ਕੋਈ ਕੰਮ ਨਹੀਂ
ਚੱਲ ਕੋਈ ਨਹੀਂ,
ਚੱਲ
ਕਰਦੀ।
ਸੋਚਦੇ ਵਿਚਾਰਦੇ ਆ, ਬਹਿ ਤਾਂ ਹੋ ਕੇ।
ਦਲਜਿੰਦਰ, ਬਹਿ ਤੂੰ ਉੱਥੇ। ਰਮਨ, ਇੱਕ ਮਿੰਟ ਗੱਲ ਸੁਣ ਯਾਰ।
ਦੱਸੋ ਆਵਾਜ਼ਾਂ ਮਾਰਨ ਲਈ ਕੀ ਕਹਿਣਾ ਵਾ?
ਉਹ ਆਵਾਜ਼ ਤੇ ਤੈਨੂੰ ਮੈਂ ਤਾਂ ਮਾਰੀ ਆ ਤੇ ਕੱਪੜੇ ਉਹਨਾਂ ਦੇ ਵੇਖ, ਪਾਟੇ ਦੇ ਕੱਪੜੇ ਪਾਏ ਆ ਉਹਨਾਂ ਨੇ ਤੇ ਹਾਲਾਤ ਵੇਖੇ ਹੀ ਆ ਉਹਨਾਂ ਦੇ, ਮਾਫੀਆਂ ਮੰਗੀ ਜਾਣ ਡੀਆਂ ਹੁਣ ਮਾਵਾਂ ਧੀਆਂ।
ਹੁਣ ਤੇ ਮਾਫੀਆਂ ਮੰਗੀ ਜਾਣ ਡਈਆਂ ਵਾ। ਵੇਖ ਲਾ ਦਿਲਬਾਗ ਦਾ ਵੀ ਨਹੀਂ ਪਤਾ, ਆਪਣੇ ਹੱਥੋਂ ਵੀ ਗਵਾਇਆ ਤੁਹਾਡੇ ਹੱਥੋਂ ਵੀ ਗਵਾਇਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤਾਂ ਸੋਚਿਆ ਵੀ ਇਹਨੂੰ ਫੋਨ ਫਾਨ ਕਰਦਾ ਹੋਊਗਾ। ਮੈਂ ਹੁਣ ਉੱਦਾਂ ਕਰਦਾ ਮੁੰਡਿਆਂ ਕਿਸੇ ਕੋਲ ਪਤਾ ਵੀ ਹੈ ਵੀ ਇਹ ਕਿੱਥੇ ਆ ਕਿੱਥੇ ਨਹੀਂ।
ਮੇਰੀ ਗੱਲ ਸੁਣੋ, ਇੱਕ ਵਾਰ ਗੱਲ ਪੱਕੀ ਕਰ ਲਓ ਵੀ ਕੱਲ ਨੂੰ ਇਹ ਨਾ ਹੋਵੇ ਜਿੱਦਾਂ ਪਹਿਲਾਂ ਕਰਦੀ ਹਾਂ ਉਦਾਂ ਹੀ ਕਰੇ, ਸਾਡਾ ਜੀਣਾ ਹਰਾਮ ਕਰੇ।
ਰਮਨ, ਜਿੱਦਾਂ ਦੇ ਇਹਨਾਂ ਦੇ ਹਾਲਾਤ ਹੋ ਗਏ ਆ ਨਾ, ਉਹ ਕੰਮ ਨਹੀਂ ਇਹਨਾਂ ਨੇ ਕਰਨਾ ਹੁਣ।
ਚੱਲ ਕੋਈ ਨਹੀਂ, ਪਰ ਮੈਂ ਸਮਝਾ ਦੇਣਾ ਜੇ ਇੱਕ ਵਾਰ ਵੀ ਇਹ ਨਾ ਹੋਵੇ ਜਿੱਦਾਂ ਦਿਲਬਾਗ ਨਾ ਕੀਤਾ ਕੱਲ ਨੂੰ ਮੇਰੇ ਪੋਤੇ ਨਾਲ ਵੀ ਇਹ ਕੰਮ ਕਰੇ। ਅਵਲ ਤੇ ਮੈਂ ਇਹਦੀ ਗੱਲ ਕਰਾਉਣੀ ਨਹੀਂ ਉਹਦੇ ਨਾਲ।
ਚੱਲ ਇਹ ਗੱਲ ਉਹ ਚੱਲ ਗੱਲ ਆ, ਉਹ ਜਾ ਕੇ ਘਰ ਕਰਾ ਦਾਂਗੇ ਜੇ ਕਰਾਉਣੀਆਂ ਹੋਣਗੀਆਂ, ਤੇ ਇੱਥੇ ਤਾਂ ਕੰਮ ਨਿਬੇੜੀਆ ਹੋਣਾ, ਉਹਨੂੰ ਖੜੀਏ ਤੇ ਸਹੀ ਘਰ।
ਚੱਲ ਠੀਕ ਆ, ਕਰ ਲਓ ਫਿਰ ਗੱਲ।
ਆਹੋ, ਤਾਂ ਹਾਂ ਗੱਲ ਪਹਿਲੋਂ ਕਰ ਲਈ।
ਇਹ ਗੱਲ ਕਰਕੇ ਹੀ ਖੜੂੰਗੀ, ਹੋਰ ਮੈਂ ਗੱਲ ਸਿਆਪਾ ਪਾਉਣਾ ਵਾ। ਦਲਜਿੰਦਰ, ਤੇਰੇ ਹਾਲਾਤ ਵੇਖ ਕੇ ਨਾ ਸਾਨੂੰ ਤਰਸ ਆ ਗਿਆ ਵਾ ਵੀ ਨਾਲ ਲੈ ਜਾਂਦੇ ਆ, ਪਰ ਵੇਖ ਲਾ ਜੇ ਪਹਿਲਾਂ ਵਾਲੇ ਕੰਮ ਕਰਨੇ ਆ ਨਾ ਫੇਰ ਸਾਡੇ ਵੱਲੋਂ ਜਵਾਬ ਹੀ।
ਨਹੀਂ ਮੰਮੀ ਜੀ, ਮੈਂ ਹੁਣ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ। ਮੈਂ ਬੜੀਆਂ ਠੋਕਰਾਂ ਖਾਧੀਆਂ ਵਾ, ਹੁਣ ਮੈਨੂੰ ਅਕਲ ਆਈ ਆ ਵੀ ਘਰ ਪਰਿਵਾਰ ਕੀ ਹੁੰਦਾ ਵਾ। ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉੱਦਾਂ ਹੀ ਰਹੂੰਗੀ, ਮੈਂ ਤੁਹਾਡੀ ਸੇਵਾ ਵੀ ਕਰੂੰਗੀ। ਜਿੱਦਾਂ ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉੱਦਾਂ ਉੱਦਾਂ ਹੀ ਕਰ ਲੂੰਗੀ।
ਡਰ ਮੈਨੂੰ ਇਸ ਗੱਲ ਦਾ ਵਾ, ਮੇਰਾ ਪੁੱਤ ਵੀ ਮੇਰੇ ਹੱਥੋਂ ਗਵਾਇਆ ਤੂੰ। ਮੈਂ ਇਹ ਨਹੀਂ ਚਾਹੁੰਦੀ ਵੀ ਕੱਲ ਨੂੰ ਮੇਰੇ ਪੋਤੇ ਨਾਲ ਵੀ ਇਹ ਕੰਮ ਕਰੇ।
ਨਹੀਂ ਮੰਮੀ, ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ। ਕੋਈ ਸ਼ਿਕਾਇਤ ਦਾ ਮੌਕਾ ਨਹੀਂ ਹੁਣ ਤੁਹਾਨੂੰ ਮੈਂ ਦਿੰਦੀ।
ਚੁਸਤ ਚਲਾਕੀਆਂ ਆਪਣੀਆਂ ਇੱਥੇ ਛੱਡ ਕੇ ਜਾਵੇਂਗੀ, ਫੇਰ ਨਾਲ ਖੜਨਾ ਹੀ ਅਸੀਂ।
ਮੰਮੀ, ਮੈਂ ਤੁਹਾਨੂੰ ਕਹਿ ਤਾ ਵਾ ਨਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ। ਤੁਸੀਂ ਬਸ ਮੈਨੂੰ ਇੱਕ ਵਾਰੀ ਮਾਫ ਕਰਕੇ ਮੈਨੂੰ ਘਰ ਲੈ ਜਾਓ।
ਚੱਲ ਠੀਕ ਆ, ਲੈ ਜਾਂਦੇ ਆ ਫਿਰ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਪੇਕਿਆਂ ਘਰ ਨਨਾਣ ਦੀ ਚੌਧਰ ਦਾ ਹੋ ਗਿਆ ਵਾ ਜੀ End.
ਉਹ ਵੀ ਤੁਸੀਂ ਕਿਹਾ ਤੇ ਅਸੀਂ ਕੀਤਾ ਵਾ।
ਆਈ ਜੋ ਆਪਾਂ ਤੇ ਕਰਾਇਆ।
ਉਹ ਤਾਂ ਅਸੀਂ ਨਹੀਂ ਅਜੇ ਕਰਨਾ।
ਉਹ ਵੀ ਸਾਰੇ ਜਣੇ ਕਹਿਣ ਦੇ ਵੀ ਚੱਲ ਮਾਫ ਕਰ ਦੋ ਇਹਨਾਂ ਨੂੰ ਹੁਣ।
ਅੱਛਾ ਅੱਛਾ।
ਜੇ
ਹੁਣ ਦਲਜਿੰਦਰ ਹੁਣਾਂ ਨੂੰ ਮਾਫ ਕਰਤਾ ਵਾ, ਅਸੀਂ ਲੈ ਚੱਲੇ ਆ ਨਾਲ।
ਬਾਕੀ ਇਹ ਗੱਲ ਵਾ ਲਵਲੀ ਕਿ ਗਾੜਲੀ ਵੀਡੀਓ ਜਿਹੜੀ ਸ਼ੁਰੂ ਕਰਨੀ ਨਾ, ਉਹ ਚ ਰੋਲ ਚੰਗਾ ਦੇ ਦਿਓ ਐਰਕਾ।
ਹਾਂ,
ਨਹੀਂ, ਉਹ 'ਚ ਤੁਹਾਨੂੰ ਵਧੀਆ ਹੀ ਦੇਣਾ ਰੋਲ।
ਨਹੀਂ, ਉਹ ਚ ਠੀਕ ਹੀ ਆ ਸਾਰੇ। ਹਾਂ,
ਇਹ ਆ ਕਿ ਜਿਹੜੀ ਨੈਕਸਟ ਵੀਡੀਓ ਆਪਾਂ ਸ਼ੁਰੂ ਕਰਨੀ ਆ, ਉਹ ਵੀ ਮਤਲਬ ਵੀ ਬਹੁਤ ਇੰਟਰਸਟਿੰਗ, ਬਹੁਤ ਵਧੀਆ ਸਟੋਰੀ ਆ। ਤੇ ਚਲੋ ਇਹ ਆ ਵੀ ਸਾਰੇ ਭੈਣ ਭਰਾ ਜਿਵੇਂ ਸਾਨੂੰ ਆਹ ਵਾਲੀ ਵੀਡੀਓ ਨੂੰ ਪਿਆਰ ਦਿੱਤਾ ਵਾ, ਤੇ ਇਹ ਤੋਂ ਵੱਧ ਸਾਨੂੰ ਦੂਸਰੀ ਵੀਡੀਓ ਨੂੰ ਵੀ ਪਿਆਰ ਦਿਓ। ਤੇ ਇਹ ਆ ਵੀ ਬਸ ਤੁਹਾਡੇ ਪਿਆਰ ਦਾ ਸਾਥ ਵਾ, ਠੀਕ ਆ ਜੀ।
ਬਿਲਕੁਲ।
ਤੇ
ਤੇ ਜੇ ਕੋਈ ਗਲਤੀ ਹੋ ਜਾਂਦੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਹਾਂ, ਕਮੈਂਟ ਵਧੀਆ ਵਧੀਆ ਕਰਿਆ ਕਰੋ।
ਬਾਕੀ ਇਹ ਆ ਵੀ ਜੇ ਤੁਸੀਂ ਕਹਿ ਦਿੰਦੇ ਆ ਇਹਨਾਂ ਨੂੰ ਫੇਰ ਕੱਢ ਦੋ ਘਰੋਂ ਬਾਹਰ, ਫੇਰ ਭਾਵੇਂ ਦੋ ਵਾਰ ਹੋਰ ਬਣ ਜਾਣ।
ਹਾਂ,
ਪਰ ਇਹ ਕੀਤਾ ਹੀ ਮਤਲਬ ਤੁਹਾਡੇ ਕਹਿਣ ਤੇ ਹੀ ਆ, ਸਾਰੇ ਭੈਣ ਭਰਾਵਾਂ ਦੇ ਕਹਿੰਦੇ ਕਿ ਚਲੋ ਰੱਖ ਲਓ ਇਹਨਾਂ ਨੂੰ ਘਰੇ, ਨਹੀਂ ਕਿ ਚਲੋ ਮਾਫ ਕਰ ਦਿੰਦੇ ਆ, ਗਲਤੀਆਂ ਇਨਸਾਨ ਕੋਲੋਂ ਹੀ ਹੁੰਦੀਆਂ ਆ, ਤੇ ਚਲੋ ਜੇ ਹੋ ਵੀ ਗਈ ਆ ਤੇ ਚਲੋ ਮਾਫ
ਵਾਹ,
ਬਾਕੀ ਇਹ ਆ ਵੀ ਨਨਾਣ ਦੀ ਚੌਧਰ ਦਾ ਪਤਾ ਲੱਗ ਗਿਆ ਵੀ ਕਿੱਦਾਂ ਹੁੰਦੀ।
ਕਰਨਾ ਚਾਹੀਦਾ ਆ।
ਨਾ ਦੀ ਜਦੋਂ ਦਾ ਪਤਾ ਲੱਗ ਗਿਆ।
ਦਲਜਿੰਦਰ ਨੂੰ ਤਾਂ ਖਾਸ ਕਰਕੇ ਪਤਾ ਲੱਗ ਗਿਆ ਜੇ ਇਹਨੇ ਚੌਧਰ ਪੂਰੀ ਚਲਾਈ ਜੇ ਆਪਣੀ।
ਮੈਂ ਤੇ ਕਿਹਾ ਵਾ ਵੀ ਮੈਨੂੰ ਤੇ ਕਮੈਂਟਾਂ 'ਚ ਗਾਲਾਂ। ਬਾਕੀ ਇਹ ਵੀ ਸਾਰੇ ਕਹਿੰਦੇ ਆ ਵੀ ਇਹ ਰੀਅਲ ਲਾਈਫ ਵਿੱਚ ਵੀ ਇਦਾਂ ਦੀ, ਦੱਸੋ ਭਲਾ ਵੀ ਕਿੱਦਾਂ ਦੀ ਹੈ।
ਨਹੀਂ ਨਹੀਂ
ਨਹੀਂ ਜੀ ਨਹੀਂ,
ਨਹੀਂ ਨਹੀਂ, ਸੁਭਾਅ
ਨਹੀਂ ਨਹੀਂ।
ਰੀਅਲ ਲਾਈਫ ਵਿੱਚ
ਬਹੁਤ ਵਧੀਆ ਵਾ, ਬਾਕੀ ਇਹ ਵੀ ਜਿੱਦਾਂ ਦਾ ਰੋਲ ਮਿਲੇ ਉਹ ਕਰਨਾ ਪੈਂਦਾ ਵਾ।
ਕਰਨਾ ਪੈਂਦਾ, ਸਹੀ ਗੱਲ
ਉਹ ਫਿਰ ਕਰਨਾ ਪੈਂਦਾ ਵਾ।
ਹਾਂ।
ਆ।
ਤੇ ਜੇ ਅਸੀਂ ਕਿਤੇ ਸੱਚੀ ਹੈ ਨਾ ਮੈਂ ਇਦਾਂ ਦੀ ਹੁੰਦੀ ਤੇ ਫਿਰ ਆ ਜਿਹੜੀ ਕੰਧ ਸੀ ਇਹ ਤੇ
ਫੇਰ ਤੇ ਕੰਧ ਕੁੰਧ ਕਦੋਂ ਦੀ ਪੈ ਜਿਹੜਾ ਜਿਹੜਾ ਸਾਂਝਾ ਹੀ ਹੈ।
ਇਹ ਤੇ ਕੰਧ ਬੜੇ ਚਿਰ ਦੀ ਨਿਕਲੀ ਹੋਣੀ।
ਬਾਕੀ ਚਲੋ ਭੈਣ ਭਰਾ ਵਲੌਗ ਵਿੱਚ ਵੇਂਦੇ ਹੀ ਨੇ ਜਦੋਂ ਵਲੌਗ ਸ਼ੂਟ ਕਰੀਦਾ ਆ, ਤੇ ਇਹ ਆ ਵੀ ਚਲੋ ਆਪਾਂ ਇਕੱਠੇ ਰਲ ਮਿਲ ਕੇ ਰਹਿੰਦੇ ਆ, ਇੱਕੋ ਹੀ ਸਾਡਾ ਵਿਹੜਾ ਆ, ਤੇ ਐਵੇਂ ਦੀ ਕੋਈ ਗੱਲਬਾਤ ਨਹੀਂ ਆ।
ਉਹ ਤਾਂ ਚਾਹ ਚਾਹ ਪੀਣ ਦੇ, ਚਾਹ ਪੀ ਕੇ ਆ ਗਏ।
ਤੇ ਠੀਕ ਹੈ ਜੀ, ਫਿਰ ਨਵੀਂ ਵੀਡੀਓ ਸ਼ੁਰੂ
ਜੀ
ਆਉਣ ਲੱਗਾ, ਆਉਣ ਲੱਗਾ, ਬਸ ਆ ਗਿਆ।
ਕਰਨ ਲੱਗੇ ਆ ਹੁਣ, ਪਰਸੋਂ ਚੌਥ ਨੂੰ ਕਰਾਂਗੇ।
ਆਹ ਤੂੜੀ ਬਣਦੀ ਹੈ।
ਹਾਂਜੀ
ਹਾਂਜੀ।
ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕੀ ਬਣਾਇਆ ਇਹਨਾਂ ਨੇ ਸਾਰਿਆਂ ਨੇ, ਹਨਾ।
ਆ ਗਿਆ।
ਬਾਕੀ ਜਿੱਦਾਂ ਵੀਡੀਓ ਵਿੱਚ ਕਮੈਂਟ ਕਰਕੇ ਸਾਰੇ ਜਣੇ ਦੱਸਦੇ ਰਹੇ ਵੀ ਇੱਥੋਂ ਇਦਾਂ ਨਹੀਂ ਇਦਾਂ ਹੋਣਾ ਚਾਹੀਦਾ ਵਾ, ਤੇ ਅਗਲੀ ਵੀਡੀਓ ਵਿੱਚ ਵੀ ਸਾਰੇ ਜਣੇ ਇਦਾਂ ਹੀ ਸਾਥ ਦਿਓ। ਜਿੱਥੋਂ ਗਲਤ ਲੱਗੇ ਉੱਥੋਂ ਚਲੋ ਕਮੈਂਟ ਕਰਕੇ ਦੱਸ ਦਿੱਤਾ ਵੀ ਆਹ ਚੀਜ਼ ਸਹੀ ਨਹੀਂ ਹੈਗੀ।
ਹਾਂਜੀ।
ਹੂੰ ਉਹ ਜਿੱਦਾਂ ਰਕਸ਼ੇ ਵਾਲਾ ਸੀਨ ਕਰਾਉਣ ਗਏ ਤੇ ਇੱਕ ਪਾਣੀ ਲਈ ਆਏ, ਉਹਦਾ ਇਰਾਦਾ ਵੀ ਮਾਤਾ ਨੂੰ ਕੁਛ ਹੋ ਗਿਆ ਵਾ।
ਅੱਛਾ।
ਉਹ ਵਿਚਾਰਾ ਸਪੈਸ਼ਲ ਆਇਆ, ਕਹਿੰਦਾ ਭਾਜੀ ਪਾਣੀ ਲਿਆਵਾਂ, ਇਹ ਮਾਤਾ ਠੀਕ ਨਹੀਂ ਇਹ।
ਅੱਛਾ।
ਉਹ ਛੋਟਾ ਹਾਥੀ ਲਾਉਂਦੇ ਤੇ ਫਲ ਫਰੂਟ ਵਾਲਾ
ਅੱਛਾ ਅੱਛਾ ਅੱਛਾ, ਠੀਕ ਆ, ਉਹ ਬੜਾ ਗੋਰਾ ਜਿਹਾ।
ਕਹਿਣਾ ਚੀਕੂ ਲਿਆ ਦੋ ਕੁ ਫੜ ਕੇ।
ਠੀਕ ਠੀਕ ਆ।
ਲਵਲੀ ਕਹਿੰਦਾ ਨਹੀਂ ਆਈ ਤੇ ਕਹਿੰਦਾ ਇਹ ਅਗਲੀ ਵੀਡੀਓ ਸ਼ੂਟ ਕਰਦੇ ਆ।
ਜਿਆਦਾ ਨਹੀਂ ਠੀਕ ਹੈਗੀ।
ਉਹਦਾ ਸਾਰੀ ਵੀਡੀਓ ਬਣਾ
ਉਹ ਵੀ ਕਲਿੱਪ ਅਸੀਂ ਲਾਉਂਦੇ ਆ ਇਹਦੇ ਮਗਰ, ਵੇਖਿਓ ਕਿਵੇਂ ਮਤਲਬ ਕਿ ਆਪਾਂ ਕੀਤਾ ਸ਼ੂਟ, ਨਾਲੇ ਹੂਟਾ ਲੈ ਲਿਆ ਆਪਾਂ।
ਕੱਪੜੇ ਵੇਖੋ ਸਾਡੇ ਜਿਹੜੇ ਇਹਨਾਂ ਨੇ ਪਵਾਏ ਆ ਸਾਨੂੰ।
ਨਹੀਂ, ਅਜੇ ਠੀਕ ਵਾ, ਪਾਟੇ ਨੀ ਗੇ ਤੁਹਾਡੇ ਕੱਪੜੇ, ਬਹੁਤ ਵਧੀਆ ਫੇਰ ਵੀ।
ਕੱਲ ਦੀਆਂ ਬਾਹਰ ਹੀ ਭਾਲੀਆਂ।
ਗਰਮੀ ਚ ਭਾਲਿਆ ਇਹਨਾਂ ਨੂੰ ਦੋਵਾਂ ਜਾਣੀਆਂ ਨੂੰ।
ਰੋਟੀ ਪਾਣੀ ਦੇ ਦੇਣਾ ਹੈ ਕਿ ਨਹੀਂ?
ਹਾਂ, ਨਹੀਂ, ਰੋਟੀ ਪਾਣੀ ਤੇ ਖਵਾ ਦੋ। ਚਲੋ ਠੀਕ ਹੈ ਜੀ, ਫਿਰ ਸਤਿ ਸ੍ਰੀ
ਹਾਂ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ
ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ
ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਅਕਾਲ ਜੀ ਸਾਰਿਆਂ ਨੂੰ।